ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਮੁਲਾਜ਼ਮ ਯੂਨੀਅਨ ਪੰਜਾਬ ਦੇ ਬੈਨਰ ਹੇਠ ਯੂਨੀਅਨ ਆਗੂਆਂ ਦੀ ਇੱਕ ਅਹਿਮ ਮੀਟਿੰਗ ਬੰਗਾ ਰੋਡ ਵਿਖੇ ਸਥਿਤ ਬਿਜਲੀ ਦਫ਼ਤਰ ਵਿਖੇ ਹੋਈ, ਜਿਸ ਵਿੱਚ ਜਿੱਥੇ ਵੱਖ-ਵੱਖ ਮੁੱਦਿਆਂ ਤੇ ਵਿਚਾਰ ਚਰਚਾ ਕੀਤੀ ਗਈ, ਉੱਥੇ ਹੀ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਗਈ। ਇਸ ਮੌਕੇ ਯੂਨੀਅਨ ਨੇਤਾ ਬਲਿਹਾਰ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕੱਚੇ ਮੁਲਾਜ਼ਮਾਂ ਨੂੰ ਪੱਕਾ ਨਾ ਕਰਨਾ ਅਤੇ ਠੇਕੇਦਾਰੀ ਸਿਸਟਮ ਨੂੰ ਨ- ਖਤਮ ਨਾ ਕਰਨ ਦੇ ਰੋਸ ਵਜੋਂ ਯੂਨੀਅਨ ਵੱਲੋਂ ਵੱਡੇ ਪੱਧਰ ਤੇ ਇੱਕੀ ਤਾਰੀਖ ਨੂੰ ਖੰਨਾ ਵਿਖੇ ਮਹਾਰੈਲੀ ਕੀਤੀ ਜਾ ਰਹੀ ਹੈ, ਜਿਸ ਦੀਆਂ ਤਿਆਰੀਆਂ ਸੰਬੰਧੀ ਅਹਿਮ ਚਰਚਾ ਕੀਤੀ ਗਈ ਹੈ। ਉਨ੍ਹਾਂ ਆਖਿਆ ਕਿ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਮੁਲਾਜ਼ਮਾਂ ਨਾਲ ਕੀਤੇ ਵਾਅਦਿਆਂ ਨੂੰ ਅਜੇ ਤੱਕ ਪੂਰਾ ਨਹੀਂ ਕੀਤਾ ਗਿਆ, ਜਿਸ ਕਾਰਨ ਸਮੂਹ ਕੱਚੇ ਮੁਲਾਜ਼ਮਾਂ ਵਿੱਚ ਭਾਰੀ ਰੋਸ ਹੈ, ਜਿਸ ਦੇ ਚੱਲਦੇ ਹੀ ਉਨ੍ਹਾਂ ਵੱਲੋਂ ਖੰਨਾ ਵਿਖੇ ਇਹ ਮਹਾਂ ਰੈਲੀ ਕੀਤੀ ਜਾ ਰਹੀ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸਾਡਾ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਬੈਨਰ ਹੇਠ ਇੱਕੀ ਤਰੀਕ ਨੂੰ ਵੱਡਾ ਇਕੱਠ ਹੈ ਜਿਹੜਾ ਉਹ ਖੰਨਾ ਵਿਖੇ ਮਹਾਰੈਲੀ ਕੀਤੀ ਜਾ ਰਹੀ ਆ। ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਮੀਟਿੰਗ ਕਰਕੇ ਫੈਸਲਾ ਕੀਤਾ ਕਿ ਅਸੀਂ ਸਾਰੇ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕਰਾਂਗੇ। ਅੱਜ ਇਹਨਾਂ ਦੀ ਅਸੀਂ ਇੱਥੇ ਮੀਟਿੰਗ ਕਰਵਾਈ ਹੈ ਕਿਉਂਕਿ ਅਸੀਂ ਪੰਜਾਬ ਭਰ ਦੇ ਵਿੱਚ ਪਰਿਵਾਰਾਂ ਤੇ ਬੱਚਿਆਂ ਸਮੇਤ ਜਿਹੜੀ ਮੁਹਿੰਮ ਤੋਰੀ ਹੋਈ ਆ, ਤਿਆਰੀ ਕਰ ਰਹੇ ਆ। ਇੱਕੀ ਤਰੀਕ ਦੀ ਜਿਹੜੀ ਵੱਡੀ ਮਹਾਰੈਲੀ ਆ ਉਹ ਖੰਨਾ ਵਿਖੇ ਕਰਨ ਜਾ ਰਹੇ ਆ। ਉਸ ਦਾ ਕਾਰਨ ਇਹ ਹੈ ਕਿ ਜਿਹੜੇ ਵੀ ਜਿੰਨੇ ਵੀ ਆਊਟਸੋਰਸਡ ਐਨਲਿਸਟਮੈਂਟ ਠੇਕੇਦਾਰ ਕੰਪਨੀਆਂ ਸੁਸਾਇਟੀਆਂ ਰਾਹੀਂ ਕੱਚੇ ਮੁਲਾਜ਼ਮ ਆ, ਉਹਨਾਂ ਨੂੰ ਕੱਚਾ ਉਹਨਾਂ ਨੂੰ ਪੱਕੇ ਕਰਨ ਤੋਂ ਜਿਹੜਾ ਸਰਕਾਰ ਆ ਉਹ ਨਕਾ- ਭੱਜ ਰਹੀ ਆ, ਉਹਨਾਂ ਨੂੰ ਪੱਕਿਆ ਨਹੀਂ ਕੀਤਾ ਜਾ ਰਿਹਾ। ਕੱਚੇ ਮੁਲਾਜ਼ਮ ਨੂੰ ਪੱਕੇ ਕਰਾਉਣ ਵਾਸਤੇ ਤੇ ਘੱਟੋ ਘੱਟ ਗੁਜ਼ਾਰੇਯੋਗ ਉੱਨੀ ਸੌ ਅਠਤਾਲੀ ਐਕਟ ਮੁਤਾਬਕ ਤਨਖਾਹ ਲਾਗੂ ਕਰਾਉਣ ਵਾਸਤੇ ਤੇ ਹਾਦਸਾ ਪੀੜਤ ਪਰਿਵਾਰ ਨੂੰ ਪੱਕੀ ਨੌਕਰੀ, ਪੱਕੀ ਪੈਨਸ਼ਨ ਦੀ ਗਾਰੰਟੀ ਕਰਾਉਣ ਵਾਸਤੇ ਤੇ ਜਿਹੜਾ ਬਿਜਲੀ ਅਦਾਰਾ ਚਾਹੇ ਚਾਹੇ ਉਹ ਟਰਾਂਸਪੋਰਟ ਅਦਾਰਾ, ਚਾਹੇ ਉਹ ਕੋਈ ਵੀ ਅਦਾਰਾ ਹੈ, ਉਹਨਾਂ ਅਦਾਰਿਆਂ ਨੂੰ, ਚਾਹੇ ਉਹ ਅੱਜ ਵਿੱਦਿਆ ਹੈ, ਚਾਹੇ ਉਹ ਹਸਪਤਾਲ ਨੇ, ਸਾਰੇ ਅਦਾਰੇ ਵੇਚੇ ਜਾ ਰਹੇ ਆ, ਸਾਰੇ ਅਦਾਰਿਆਂ ਦਾ ਨਿੱਜੀਕਰਨ ਕੀਤਾ ਜਾ ਰਿਹਾ ਹੈ। ਉਹਨਾਂ ਅਦਾਰਿਆਂ ਨੂੰ ਬਚਾਉਣ ਵਾਸਤੇ, ਨਿੱਜੀਕਰਨ ਦੀ ਨੀਤੀ ਨੂੰ ਰੱਦ ਕਰਾਉਣ ਵਾਸਤੇ ਭਗਵੰਤ ਮਾਨ ਦੀ ਸਰਕਾਰ ਦੇ ਵਿਰੁੱਧ ਇੱਕੀ ਤਰੀਕ ਨੂੰ ਵੱਡੀ ਰੇਹੜੀ ਰੈਲੀ ਆ ਉਹ ਖੰਨਾ ਵਿਖੇ ਹੋ ਰਹੀ ਆ। ਉਹਦੀਆਂ ਅਸੀਂ ਤਿਆਰੀਆਂ ਜਿਹੜੀਆਂ ਜੋਰਾਂ ਸ਼ੋਰਾਂ ਦੇ ਨਾਲ ਕਰਨ ਲੱਗੇ ਹੋਏ ਆ, ਕਿਉਂਕਿ ਮੁੱਖ ਮੰਤਰੀ ਸਾਹਿਬ ਇੱਕੀ ਵਾਰ ਲਿਖਤੀ ਜਿਹੜੀਆਂ ਮੀਟਿੰਗਾਂ ਦੇ ਕੇ ਉਹ ਮੁੱਕਰ ਚੁੱਕੇ, ਇੱਕੀ ਵਾਰ ਤੋਂ ਵੱਧ ਪੱਚੀ ਵਾਰ ਲਿਖਤੀ ਮੀਟਿੰਗਾਂ ਦੇ ਕੇ ਉਹ ਮੁੱਕਰ ਚੁੱਕੇ ਆ। ਲਗਾਤਾਰ ਸਰਕਾਰ ਨੇ ਟਾਲ ਮਟੋਲ ਦੀ ਜਿਹੜੀ ਨੀਤੀ ਆ ਉਹ ਅਪਣਾਈ ਹੋਈ ਆ। ਇੱਥੇ ਹੀ ਫਗਵਾੜੇ ਦੇ ਵਿੱਚ ਜਿਹੜਾ ਕਵਾਨਾ ਹੋਟਲ ਆ, ਇਸ ਇਸ ਥਾਂ ਤੇ ਬੈਠ ਕੇ ਮੁੱਖ ਮੰਤਰੀ ਨੇ ਮੰਗਾਂ ਨੂੰ ਪ੍ਰਵਾਨ ਕੀਤੀਆਂ ਸੀਗੀਆਂ, ਮੰਗਾਂ ਕਰਨ ਹੱਲ ਕਰਨ ਦਾ ਭਰੋਸਾ ਦਿੱਤਾ ਗਿਆ ਸੀਗਾ, ਪਰ ਮੁੱਖ ਮੰਤਰੀ ਅੱਜ ਉਸ ਗੱਲ ਤੋਂ ਭੱਜਦੇ ਨਜ਼ਰ ਆ ਰਹੇ ਆ, ਗੱਲਬਾਤ ਨਹੀਂ ਸੁਣੀ ਜਾ ਰਹੀ, ਜਿਸ ਦੇ ਰੋਸ ਵਜੋਂ ਅਸੀਂ ਖੰਨਾ ਵਿਖੇ ਇੱਕੀ ਤਰੀਕ ਨੂੰ ਵੱਡੀ ਰੈਲੀ ਕਰਕੇ ਜਿਹੜਾ ਉੱਥੇ ਰੋਸ ਮੁਜ਼ਾਹਰਾ ਉਹ ਕਰਾਂਗੇ। ਅੱਜ ਅਸੀਂ ਇਹ ਫੈਸਲਾ ਮੀਟਿੰਗ ਦੇ ਵਿੱਚ ਕੀਤਾ ਹੈ।
ਸਰ, ਲੰਬੇ ਸਮੇਂ ਤੋਂ ਜਿਹੜੀਆਂ ਪਿਛਲੀਆਂ ਸਰਕਾਰਾਂ ਵੀ ਸੀਗੀਆਂ ਤੇ ਇਸ ਸਰਕਾਰ ਬਾਰੇ ਕੀ ਕਹਿਣਾ ਚਾਹੁੰਦੇ ਸਰ? ਜਿੱਦਾਂ ਹੁਣ ਮਤਲਬ ਕਿ ਡਿਮਾਂਡ ਵਗੈਰਾ ਤੁਹਾਡੀਆਂ ਜਿੰਨੀਆਂ ਵੀ ਆ ਉਹ ਮਤਲਬ ਕਿ
ਦੇਖੋ ਜੀ, ਫਰਕ ਧੜਕ ਕੋਈ, ਚਾਹੇ ਉਹ ਪਿਛਲੀਆਂ ਸਰਕਾਰਾਂ ਸੀ ਸਹੀ, ਹੈਗੇ ਅਸੀਂ, ਚਾਹੇ ਅੱਜ ਦੀ ਸਰਕਾਰ ਆ, ਚਾਹੇ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹ ਕਹਿ ਕੇ ਆਏ ਵੀ ਅਸੀਂ ਭਗਤ ਸਿੰਘ ਦੀ ਸੋਚ ਤੇ ਆ। ਭਗਤ ਸਿੰਘ ਅਸਲ ਚਾਹੁੰਦਾ ਕੀ ਸੀ ਵੀ ਮਨੁੱਖ ਦੇ ਹੱਥੋਂ ਮਨੁੱਖ ਦੀ ਲੁ- ਲੁੱਟ ਖਤਮ ਹੋਣੀ ਚਾਹੀਦੀ ਆ। ਪਰ ਅੱਜ ਇੱਥੇ ਹੋ ਕੀ ਰਿਹਾ ਕਿ ਵੱਡੀਆਂ ਸਰਮਾਏਦਾਰ ਕੰਪਨੀਆਂ ਆ ਰਹੀਆਂ, ਵੱਡੇ ਠੇਕੇਦਾਰ ਆ ਰਹੇ ਆ, ਉਹ ਉਨੀ ਲੁੱਟ ਕਰ ਰਹੇ ਆ ਜਿਵੇਂ ਅਸੀਂ ਕੰਮ ਕਰਦੇ ਆ। ਸਾਡੇ ਮਤਲਬ ਛੇ ਛੇ ਪਰਸੈਂਟ ਕੰਪਨੀਆਂ ਖਾ ਜਾਂਦੀਆਂ ਹੈਗੀਆਂ, ਅ, ਪੰਤਾਲੀ ਤੋਂ ਲੈ ਕੇ ਪੰਜਾਹ ਹਜ਼ਾਰ ਤੱਕ ਦਾ ਟੈਂਡਰ ਲੈਂਦੇ ਹੈਗੇ ਆ, ਸਾਡੇ ਚੌਦਾਂ ਹਜ਼ਾਰ ਰੁਪਇਆ ਪੱਲੇ ਪੈਂਦਾ ਹੈਗਾ। ਮਤਲਬ ਇਹ ਜਿਹੜਾ ਲੁੱਟ ਆ ਉਸੇ ਤਰ੍ਹਾਂ ਬਰਕਰਾਰ ਆ। ਪਹਿਲਾਂ ਵਾਲੀਆਂ ਸਰਕਾਰਾਂ ਨਾਲੋਂ ਮੈਂ ਤਾਂ ਇਹੀ ਕਹੂੰਗਾ ਵੀ ਦੋ ਕਦਮ ਅੱਗੇ ਇਹ ਸਰਕਾਰ ਵੱਧ ਰਹੀ ਹੈ, ਚੱਲ ਰਹੀ ਆ। ਇਸ ਕਰਕੇ ਇਹ ਸਰਕਾਰ ਦੇ ਖਿਲਾਫ ਅਸੀਂ ਇੱਕੀ ਤਰੀਕ ਨੂੰ ਵੱਡੀ ਮਹਾਰੈਲੀ ਕਰ ਰਹੇ ਹਾਂ।